ਨਵਜੋਤ ਸਿੰਘ ਸਿੱਧੂ ਅਤੇ ਉਹਨਾਂ ਦੀ ਪਤਨੀ ਡਾਕਟਰ Navjot Kaur Sidhu ਵੱਲੋਂ ਭਾਵੇਂ ਲਗਾਤਾਰ ਸਰਕਾਰ ਦੇ ਖਿਲਾਫ ਕਈ ਤਰ੍ਹਾਂ ਦੀ ਜੋ ਬਿਆਨਬਾਜ਼ੀ ਕੀਤੀ ਜਾਂਦੀ ਸੀ, ਪਰ ਅਕਾਲੀ ਅਤੇ ਬੀਜੇਪੀ ਲੀਡਰ ਉਹਨਾਂ ਦੇ ਖਿਲਾਫ ਬੋਲਣ ਤੋਂ ਝੱਕਦੇ ਸਨ, ਪਰ ਹੁਣ ਖੁੱਲ੍ਹ ਕੇ ਉਹਨਾਂ ਵੱਲੋਂ ਜੋ ਤਿੱਖੇ ਬਿਆਨ ਦੇਣੇ ਸ਼ੁਰੂ ਕਰ ਦਿੱਤੇ ਗਏ ਨੇ। ਕੱਲ੍ਹ ਉਪ ਮੁੱਖ ਮੰਤਰੀ ਸੁਖਬੀਰ ਬਾਦਲ ਵੱਲੋਂ ਦਿੱਲੀ ਦੇ ਵਿੱਚ ਨਵਜੋਤ ਸਿੰਘ ਸਿੱਧੂ ਨੂੰ ਮਾਨਵ ਬੰਬ ਦੱਸਿਆ ਗਿਆ ਔਰ ਇਸੇ ਦੀ ਪ੍ਰਤੀਕਿਰਿਆ ਲੈਣ ਲਈ ਮੈਂ ਡਾਕਟਰ ਨਵਜੋਤ ਕੌਰ ਸਿੱਧੂ ਕੋਲ ਆਇਆ। ਸਭ ਤੋਂ ਪਹਿਲਾਂ ਮੈਡਮ, ਜੋ ਸੁਖਬੀਰ ਬਾਦਲ ਨੇ ਸਿੱਧੂ ਸਾਹਿਬ ਨੂੰ ਮਾਨਵ ਬੰਬ ਕਿਹਾ, ਤੁਸੀਂ ਕੀ ਕਹੋਗੇ ਇਹਦੇ ਬਾਰੇ?
ਇੱਕ ਬੰਦਾ ਜਿਹੜਾ ਪੋਲੀਟੀਕਲੀ ਸੋਚਦਾ ਕਿ ਮੈਂ ਉਸ ਲੈਵਲ ਤੇ ਇੱਕ ਡਿਪਟੀ ਸੀਐਮ ਆਲਰੇਡੀ ਹੈਗਾ ਤੇ ਮੈਂ ਅੱਗੇ ਜਾ ਕੇ ਸਟੇਟ ਨੂੰ ਰਿਪਰੈਜ਼ੈਂਟ ਵੀ ਕਰ ਸਕਦਾ, ਤੇ ਇਸ ਲੈਵਲ ਦੀ ਲੈਂਗੁਏਜ ਉਹਨੂੰ ਯੂਜ਼ ਹੀ ਨਹੀਂ ਕਰਨੀ ਚਾਹੀਦੀ, ਕਿਉਂਕਿ ਉਹਨੂੰ ਸ਼ਾਇਦ ਸਮਝ ਹੀ ਨਹੀਂ ਕਿ ਹਿਊਮਨ ਬੰਬ ਹੁੰਦਾ ਕੀ ਹੈ। ਐਂਡ ਮੈਂ ਇਹ ਕਹਿਣਾ ਚਾਹੁੰਦੀ ਹਾਂ, ਜੇ ਹਿਊਮਨ ਬੰਬ ਉਹਨੇ ਬਣਨਾ ਵੀ ਹੋਇਆ ਨਾ ਕਦੇ, ਤਾਂ ਉਹ ਜ਼ਰੂਰ ਸੁਖਬੀਰ ਬਾਦਲ ਜਾਂ ਮਜੀਠੀਆ ਵਰਗੇ ਬੰਦਿਆਂ ਨੂੰ ਜੱਫੀ ਪਾ ਕੇ ਬਣੇਗਾ, ਤਾਂ ਕਿ ਪੰਜਾਬ ਦੇ ਲੋਕ ਧੰਨਵਾਦ ਵੀ ਕਰਨ ਸਾਰੀ ਉਮਰ ਉਹਦਾ ਕਿ ਕੋਈ ਭਲੇ ਦਾ ਕੰਮ ਕਰਤਾ ਜਿਹਦੇ ਨਾਲ ਪੰਜਾਬ ਦਾ ਕੋਈ ਭਲਾ ਹੋ ਗਿਆ।
ਪਰ ਜਦੋਂ ਤੱਕ ਸਿੱਧੂ ਸਾਹਿਬ ਬੀਜੇਪੀ ਦੇ ਵਿੱਚ ਸੀ, ਦਿੱਲੀ ਦੇ ਵਿੱਚ ਸੀ, ਉਦੋਂ ਤੱਕ ਇਹਨਾਂ ਲੀਡਰਾਂ ਵੱਲੋਂ ਤੁਹਾਡੇ ਬਾਰੇ ਬੋਲਣ ਤੋਂ ਗੁਰੇਜ਼ ਕੀਤਾ ਜਾਂਦਾ ਸੀ। ਹੁਣ ਜਦੋਂ ਸਿੱਧੂ ਸਾਹਿਬ ਨੇ ਬੀਜੇਪੀ ਤੋਂ ਅਸਤੀਫਾ ਦੇ ਦਿੱਤਾ, ਤੁਸੀਂ ਵੀ ਹੁਣ ਖੁੱਲ੍ਹ ਕੇ ਬੋਲਣ ਲੱਗੇ, ਇਹਦੇ ਪਿੱਛੇ ਕੀ ਕਾਰਨ ਸਮਝਿਆ ਜਾਂਦਾ?
ਇਹ ਤਾਂ ਉਹਨਾਂ ਤੋਂ ਜਵਾਬ ਲੈ ਸਕਦੇ ਹੋ, ਕਿਉਂਕਿ ਮੇਰੇ ਲਈ ਤਾਂ ਜੋ ਸੱਚ ਹੈ ਉਹ ਸੱਚ ਹੈ। ਐਂਡ ਮੈਂ ਬੰਦਿਆਂ ਬਾਰੇ ਨਹੀਂ, ਮੈਂ ਸੋਸ਼ਲ ਇਸ਼ੂਜ਼ ਬਾਰੇ ਗੱਲ ਕਰਦੀ ਹਾਂ। ਉਹ ਚੀਜ਼ਾਂ ਬਾਰੇ ਅਸੀਂ ਲੋਕ ਬੋਲਦੇ ਹਾਂ ਜਿਹੜੇ ਲੋਕਾਂ ਦੇ ਹਿੱਤ ਵਿੱਚ ਹੁੰਦੀਆਂ, ਅਤੇ ਅਸੀਂ ਪਰਸਨਲ ਕਮੈਂਟਸ ਜਾਂ ਪਰਸਨਲ ਲਾਈਫ ਬਾਰੇ ਕਦੇ ਕਿਸੇ ਦੇ ਕਮੈਂਟ ਨਹੀਂ ਕੀਤਾ। ਅਸੀਂ ਕੁਝ ਲੈਣਾ ਦੇਣਾ ਵੀ ਨਹੀਂ, ਬਟ ਅਸੀਂ ਸੋਚਦੇ ਹਾਂ ਡੈਮੋਕ੍ਰੇਸੀ ਦੇ ਵਿੱਚ ਹੱਕ ਹੈ ਹਰ ਬੰਦੇ ਨੂੰ, ਐਂਡ ਜਿਹੜਾ ਚੰਗਾ ਲੀਡਰ ਹੈ ਉਹਨੂੰ ਸੋਸ਼ਲ ਇਸ਼ੂਜ਼ ਬਾਰੇ ਕੀ ਗਲਤ ਹੈ, ਕੀ ਠੀਕ ਹੈ, ਉਹਦੇ ਬਾਰੇ ਜ਼ਰੂਰ ਉਹਦੇ ਬਾਰੇ ਆਪਣੀਆਂ ਸੁਜੈਸ਼ਨਸ ਦੇਣੀਆਂ ਚਾਹੀਦੀਆਂ। ਐਂਡ ਜੇ ਚੰਗੇ ਲੋਕ ਹੋਣ, ਜੇ ਚੰਗੇ ਲੀਡਰ ਹੋਣ, ਉਹਨਾਂ ਨੂੰ ਸੁਣਨੀਆਂ ਵੀ ਚਾਹੀਦੀਆਂ, ਤਾਂ ਕਿ ਉਹ ਚੀਜ਼ਾਂ ਫੋਲੋ ਕਰਕੇ ਤੁਸੀਂ ਪੰਜਾਬ ਦੇ ਭਲੇ ਲਈ ਜੇ ਕੋਈ ਤੁਹਾਨੂੰ ਸੁਜੈਸਟ ਕਰਦੇ ਆ ਚੀਜ਼ਾਂ, ਜਿਵੇਂ ਕਿ ਅਸੀਂ ਕਿਹਾ ਸੀਗਾ ਕਿ ਗਰਾਊਂਡ ਲੈਵਲ ਤੇ ਜਿਹੜੇ ਕੰਮ ਹੈ ਪਹਿਲਾਂ ਉਹ ਕਰ ਲਓ, ਬਾਅਦ ਸਜਾਵਟ ਵਾਲੇ ਕਰ ਲਾਂਗੇ। ਸੋ ਪੱਥਰ ਲਾਉਣ ਨਹੀਂ, ਅੱਜ ਦੀ ਡੇਟ 'ਚ ਲੋਕ ਪੱਥਰ ਲਾਉਣ ਨਾਲ ਜਾਂ ਉਦਘਾਟਨ ਕਰਨ ਨਾਲ ਖੁਸ਼ ਨਹੀਂ ਹੁੰਦੇ। ਪਹਿਲਾਂ ਖੁਸ਼ ਇਸ ਗੱਲ ਤੇ ਹੁੰਦੇ ਕਿ ਗਰਾਊਂਡ ਲੈਵਲ ਤੇ ਕੰਮ ਹੋਇਆ ਹੈ ਕਿ ਨਹੀਂ। ਸੋ ਇਹ ਜਿਹੀਆਂ ਗੱਲਾਂ ਜੇ ਸੁਣ ਲੈਂਦੇ ਤਾਂ ਫਿਰ ਆ ਨੈਗੇਟਿਵਿਟੀ ਆਂਦੀ ਨਾ। ਐਂਡ ਮੈਂ ਉਹ ਲੀਡਰਸ ਨਾਲ ਖੜਨਾ ਹੀ ਨਹੀਂ ਚਾਹੁੰਦੀ। ਜਿਵੇਂ ਸਾਡੀ ਪੰਜਾਬ ਦੀ ਬੀਜੇਪੀ ਹੈ, ਇੰਨੀ ਸਪਾਈਨਲੈਸ ਪਾਰਟੀ ਹੈ ਕਿ ਇੰਨੀ ਬੇਇੱਜ਼ਤੀ ਅਕਾਲੀ ਦਲ ਉਹਨਾਂ ਦੀ ਕਰਦੀ ਹੈ, ਉਸ ਤੋਂ ਬਾਵਜੂਦ ਵੀ ਇੰਨੀ ਵੀ ਉਹਨਾਂ ਦੇ 'ਚ ਸ਼ਰਮ ਨਹੀਂ ਹੈ ਕਿ ਸਟੇਜਾਂ ਤੇ ਖੜ੍ਹ ਕੇ ਉਹਨਾਂ ਦੀ ਤਾਰੀਫ ਕਰਦੇ ਹੈ। ਹਜੇ ਵੀ ਇਸ ਲੈਵਲ ਤੇ ਵੀ ਉਹਨਾਂ ਨੂੰ ਇੰਨਾ ਗਿਰਾਤਾ ਕਿ ਪੂਰੀ ਪੈਂਫਲੇਟ 'ਚ ਉਹਨਾਂ ਨੂੰ ਮੈਂਸ਼ਨ ਵੀ ਨਹੀਂ ਕੀਤਾ। ਐਂਡ ਆਪ ਡਰੱਗਸ ਦਾ ਮੁੱਦਾ ਲੈ ਕੇ ਸਡਨਲੀ, ਕਿਉਂਕਿ ਅਲਾਇੰਸ ਹੈ ਇਸ ਲਈ ਸਾਰਾ ਕੁਝ ਅੱਛਾ ਹੋ ਗਿਆ। ਪਹਿਲਾਂ ਜਦੋਂ ਲੱਗ ਰਿਹਾ ਸੀ ਕਿ ਅਲਾਇੰਸ ਟੁੱਟ ਜਾਣੀ, ਉਦੋਂ ਸਭ ਨੇ ਬੋਲਣਾ ਸ਼ੁਰੂ ਕਰਤਾ ਸੀ। ਜੋਸ਼ੀ ਕਹਿੰਦਾ ਔਰੰਗਜ਼ੇਬ ਦਾ ਰਾਜ ਹੈ, ਰੂਲ ਹੋ ਗਿਆ ਜੀ, ਮੇਰੇ ਭਾਈ ਤਾਂ ਹਜੇ ਤੱਕ ਕੇਸ ਨਹੀਂ ਸੋਲਵ ਹੋਇਆ। ਸਾਰੇ ਲੀਡਰ ਕਹਿ ਰਹੇ ਸੀ ਛੱਡੋ ਇਹਨਾਂ ਨੂੰ। 99% ਡਿਸਟ੍ਰਿਕਟ ਦੇ ਪ੍ਰਧਾਨਾਂ ਨੇ ਕਿਹਾ ਅਸੀਂ ਇਹਨਾਂ ਨਾਲ ਕੰਮ ਨਹੀਂ ਕਰ ਸਕਦੇ, ਸਾਡੇ ਝੂਠੇ ਪਰਚੇ ਹੋਏ, ਸਾਡੇ ਸੁਣਦੇ ਨਹੀਂ। ਸਡਨਲੀ ਅੱਜ ਉੱਤੋਂ ਆਰਡਰ ਆ ਜਾਣ ਕਿ ਤੁਸੀਂ ਇਹਨਾਂ ਨਾਲ ਲੜਨਾ ਹੈ, ਤੁਸੀਂ ਹਾਂ ਇਹ ਤਾਂ ਬਹੁਤ ਚੰਗੇ ਹੈ, ਇਹ ਤਾਂ ਬਹੁਤ ਚੰਗੇ ਕੰਮ ਕਰਦੇ ਆ, ਇਹ ਤਾਂ ਪੰਜਾਬ ਦੇ ਹਿੱਤ ਲਈ ਇਹਨਾਂ ਨੇ ਬੜਾ ਭਲਾ ਕੀਤਾ ਹੈ, ਅਸੀਂ ਕੋਈ ਡਰੱਗਸ ਦਾ ਇਸ਼ੂ ਨਹੀਂ ਹੈ ਪੰਜਾਬ ਦੇ ਵਿੱਚ। ਸੋ ਮੈਨੂੰ ਲੱਗਦਾ ਇਹ ਤੁਹਾਡਾ ਕੈਰੈਕਟਰ ਨੂੰ ਰਿਪਰੈਜ਼ੈਂਟ ਕਰਦੇ ਆ। ਇਹ ਜਿਹਾ ਲੀਡਰਸ ਅੱਜ ਕੱਲ੍ਹ ਦੇ ਲੋਕਾਂ ਨੂੰ ਬਿਲਕੁਲ ਪਸੰਦ ਨਹੀਂ, ਨਾ ਉਹ ਚਾਹੁੰਦੇ ਆ ਇਹੋ ਜਿਹੇ ਲੋਕ ਆਉਣ ਜਿਹੜੇ ਸਟੇਜ ਤੇ ਚੜ੍ਹਦੇ ਹੀ ਆਪਣੇ ਬਿਆਨ ਬਦਲ ਦੇਣ, ਸਟੇਜ ਤੇ ਖੜ੍ਹ ਕੇ ਦੇਸ਼ ਭਗਤੀ ਦੇ ਨਾਰੇ, ਹੈ ਨਾ, ਜੈ ਭਾਰਤ, ਤੇ ਨੀਚੇ ਲੋਕਾਂ ਨੂੰ ਲੁੱਟਣ ਵਾਲਿਆਂ ਦੇ ਨਾਲ ਤੁਸੀਂ ਉਹਨਾਂ ਨੂੰ ਸਪੋਰਟ ਕਰੋ। ਸੋ ਮੇਰੇ ਹਿਸਾਬ ਨਾਲ ਇਹੋ ਜਿਹੇ ਲੀਡਰਾਂ ਦੀ ਜਨਤਾ ਨੂੰ ਜ਼ਰੂਰਤ ਨਹੀਂ ਹੈ। ਐਂਡ ਆਉਣ ਵਾਲੇ ਦਿਨਾਂ 'ਚ ਤੁਸੀਂ ਦੇਖੋਗੇ ਲੋਕ ਬਹੁਤ ਜਾਗਰੂਕ ਹੋ ਗਏ ਹੈ, ਉਹਨਾਂ ਨੇ ਕਿਸੇ ਵੀ ਇਹੋ ਜਿਹੇ ਲੀਡਰ ਨੂੰ ਸਪੋਰਟ ਨਹੀਂ ਕਰਨਾ ਜਿਹੜੇ ਝੂਠ ਦੇ ਸਿਰ ਤੇ ਆਪਣੀ ਜ਼ਿੰਦਗੀ ਚਲਾਉਂਦੇ ਆ।
ਮੈਮ, ਜਿਸ ਤਰ੍ਹਾਂ ਤੁਸੀਂ ਕਹਿੰਦੇ ਕਿ ਤੁਸੀਂ ਇਮਾਨਦਾਰ ਹੋ, ਔਰ ਜੇਕਰ ਅਸੀਂ ਅਨਿਲ ਜੋਸ਼ੀ ਦੀ ਗੱਲ ਕਰੀਏ, ਉਹਨਾਂ ਨੂੰ ਤੁਸੀਂ ਕਈ ਵਾਰ ਕਿਹਾ ਕਿ ਉਹ ਇੱਕ ਹਲਕੇ ਦੇ ਮੰਤਰੀ ਨੇ, ਨਾ ਕਿ ਪੂਰੇ ਪੰਜਾਬ ਦੇ, ਪਰ ਉਹਨਾਂ ਵੱਲੋਂ ਇਹ ਕਿਹਾ ਜਾਂਦਾ ਕਿ ਤੁਸੀਂ ਆਪਣੇ ਹਲਕੇ ਦੇ ਵਿੱਚ ਵਿਕਾਸ ਨਹੀਂ ਕਰਵਾਇਆ, ਉੱਥੇ ਹਾਜ਼ਰ ਨਹੀਂ ਰਹੇ, ਔਰ ਜਦੋਂ ਲੋਕਾਂ ਨੇ ਇਸ ਚੀਜ਼ ਦੀ ਜਵਾਬਦੇਹੀ ਮੰਗੀ ਤਾਂ ਤੁਸੀਂ ਅੱਗੋਂ ਇਹ ਕਹਿਣਾ ਸ਼ੁਰੂ ਕਰ ਦਿੱਤਾ ਕਿ ਸਰਕਾਰ ਕੁਝ ਨਹੀਂ ਕਰ ਰਹੀ।
2 ਮਹੀਨੇ ਪਹਿਲਾਂ ਹੀ ਇਹ ਮੰਤਰੀ ਹਮੇਸ਼ਾ ਹਰ ਜਗ੍ਹਾ ਤੇ ਬਿਆਨ ਦਿੰਦਾ ਸੀਗਾ ਕਿ most hard working MLA doctor Navjot Sidhu ਹੈ, ਆਪਣੇ ਹਲਕੇ 'ਚ ਬਹੁਤ ਕੰਮ ਕਰਦੀ ਹੈ, ਅੱਗੇ ਜਾਂਦੀ ਹੈ। ਐਂਡ ਮੈਨੂੰ ਲੱਗਦਾ ਉਹਦੇ ਨੀਚੇ ਇੰਪਰੂਵਮੈਂਟ ਟਰਸਟ ਦਾ ਡਿਪਾਰਟਮੈਂਟ ਹੈਗਾ, ਉੱਥੋਂ ਉਹਨੂੰ ਦੇਖ ਲੈਣਾ ਚਾਹੀਦਾ ਹੈ ਕਿ ਲੜ ਕੇ ਕਿਹੜਾ ਬੰਦਾ ਕਿੰਨੇ ਪੈਸੇ ਲੈ ਕੇ ਆਇਆ। ਬਾਕੀ ਕੰਮ ਤਾਂ ਪੈਸੇ ਰਿਲੇਟਡ ਹੁੰਦਾ, ਆਪਣੇ ਨਾਲ ਤਾਂ ਕੰਪੈਰੀਜ਼ਨ ਕਰ ਨਹੀਂ ਸਕਦਾ। ਇੱਕ ਪਾਸੇ ਬੰਦਾ 500 ਕਰੋੜ ਲਾ ਦੇ ਤੇ ਇੱਕ ਪਾਸੇ ਬੰਦੇ ਨੂੰ ਜਿੰਨੇ ਵੀ ਮਿਲਣ, 80 ਕਰੋੜ ਮਿਲਣ, ਉਹਦੇ 'ਚ ਹੀ ਉਹਨੇ ਕੰਮ ਕਰਨਾ, ਐਂਡ ਉਹ ਵੀ ਉਸ ਹਲਕੇ 'ਚ ਜਿਹੜਾ ਕਿ ਇਹ ਨਹੀਂ ਛੱਡਿਆ ਸੀ। ਲੋਕਾਂ ਨੇ ਇਹਨੂੰ ਜਿਤਾਇਆ ਉਸ ਵਾਲੇ ਅੱਧੇ ਹਲਕੇ ਚੋਂ ਜਿੱਥੇ ਮੁੜ ਕੇ ਵੀ ਨਹੀਂ ਇਹਨੇ ਦੇਖਿਆ। ਡੀਲਿਮਿਟੇਸ਼ਨ ਤੋਂ ਬਾਅਦ ਵੀ ਜਿਹੜੇ ਲੋਕਾਂ ਨੇ ਜਿਤਾਇਆ, ਉੱਥੇ ਜਾ ਕੇ 2 ਰੁਪਏ ਦਾ ਕੰਮ ਤਾਂ ਕਰਾ ਦਿਓ, ਤੁਸੀਂ ਲੋਕਲ ਬਾਡੀਜ਼ ਮਿਨਿਸਟਰ ਹੋ।
ਟਾਈਮ ਤੇ ਬਹੁਤ ਕਰੀਬੀ ਸੀ ਤੁਹਾਡੇ ਔਰ ਸਿੱਧੂ ਸਾਹਿਬ ਨੇ ਬਹੁਤ ਮਦਦ ਕੀਤੀ ਉਹਨਾਂ ਨੂੰ ਰਾਜਨੀਤੀ ਦੇ ਵਿੱਚ ਉੱਚੇ ਪੱਧਰ ਤੇ ਲੈ ਕੇ ਜਾਣ ਲਈ। ਕੀ ਤੁਸੀਂ ਸਮਝਦੇ ਹੋ ਕਿ ਉਹ ਸਿੱਧੂ ਸਾਹਿਬ ਦੀ ਇੱਕ ਗਲਤੀ ਸੀ ਬਹੁਤ ਵੱਡੀ?
ਦੇਖੋ, ਆਪਣੇ ਵੱਲੋਂ ਕੋਈ ਕਿਸੇ ਦਾ ਭਲਾ ਕਰੇ ਉਹ ਕਦੇ ਗਲਤ ਨਹੀਂ ਹੁੰਦਾ। ਤੁਸੀਂ ਕਿਸੇ ਦਾ ਵੀ ਭਲਾ ਕਰੋ, ਕਿਸੇ ਵੀ ਫਾਰਮ 'ਚ ਭਲਾ ਕਰੋ, that is never wrong. ਪਰ ਜਿਹੜੇ ਵਿਸ਼ਵਾਸਘਾਤ ਕਰਦੇ ਆ ਲੋਕ, ਉਹਨਾਂ ਨੂੰ ਆਪਣੀ ਲਾਈਫ 'ਚ ਸੋਚਣਾ ਚਾਹੀਦਾ ਕਿ ਇਸ ਤੋਂ ਮਾੜੀ ਚੀਜ਼ ਕੁਛ ਨਹੀਂ ਹੁੰਦੀ। ਹਮੇਸ਼ਾ ਹੀ ਕਹਿੰਦੇ ਆ ਕਿ ਧਰਤੀ ਵਿਸ਼ਵਾਸਘਾਤੀ ਦਾ ਬੋਝ ਨਹੀਂ ਚੱਕ ਸਕਦੀ, ਹੋਰ ਕੁਝ ਵੀ ਇਸ ਧਰਤੀ ਸਹਿਨ ਕਰ ਸਕਦੀ ਹੈ। ਸੋ ਆਪਣੇ ਕੈਰੈਕਟਰ ਨੂੰ ਐਨਾਲਾਈਜ਼ ਕਰੇ ਤੇ ਦੇਖੇ, ਅੰਦਰ ਉਹਨੂੰ ਨੀਂਦ ਆਉਂਦੀ ਹੈ ਤਾਂ ਠੀਕ ਗੱਲ ਹੈ।
ਪਰ ਜਿਸ ਤਰ੍ਹਾਂ ਜੋ ਲੋਕ ਸਿੱਧੂ ਸਾਹਿਬ ਨੂੰ ਜਾਂ ਤੁਹਾਨੂੰ ਪਿਆਰ ਕਰਦੇ ਨੇ, ਜੋ ਲੋਕ ਚਾਹੁੰਦੇ ਕਿ ਤੁਸੀਂ ਰਾਜਨੀਤੀ ਦੇ ਵਿੱਚ ਰਹੋ ਔਰ ਉੱਚੇ ਅਹੁਦੇ ਤੇ ਰਹੋ, ਉਹ ਕਿਤੇ ਨਾ ਕਿਤੇ ਮਾਯੂਸ ਨੇ ਕਿਉਂਕਿ ਤੁਸੀਂ ਆਪਣੇ ਪੱਤੇ ਨਹੀਂ ਖੋਲ ਰਹੇ, ਉਹਨਾਂ ਲੋਕਾਂ ਨੂੰ ਸਮਝ ਨਹੀਂ ਆ ਰਹੀ। ਉਹਨਾਂ ਲਈ ਕੀ ਮੈਸੇਜ ਦੇਣਾ ਚਾਹੋਗੇ?
ਇਹੀ ਮੈਸੇਜ ਦੇਣਾ ਚਾਹਾਂਗੇ ਕਿ ਕੱਲਾ ਇਲੈਕਸ਼ਨ ਜਿੱਤਣਾ ਜਾਂ ਕੰਪਰੋਮਾਈਜ਼ ਕਰਕੇ ਬੈਠਣਾ ਇੰਪੋਰਟੈਂਟ ਨਹੀਂ ਹੁੰਦਾ, ਪੋਲਿਟਿਕਸ ਆਣਾ, ਜਿੱਤ ਜਾਣਾ। It is more important ਕਿ ਤੁਸੀਂ ਪੰਜਾਬ ਦੇ ਲਈ, ਉਹ ਲੋਕਾਂ ਦੇ ਲਈ ਸੱਚਮੁੱਚ ਕੁਝ ਕਰ ਵੀ ਸਕਦੇ ਹੋ ਕਿ ਨਹੀਂ, ਤੁਹਾਨੂੰ ਉਹ ਪਲੇਟਫਾਰਮ ਮਿਲਦਾ ਹੈ ਜਿੱਥੇ ਤੁਸੀਂ ਹਾਂ ਸੱਚਮੁੱਚ ਪੰਜਾਬ ਨੂੰ ਬਦਲ ਸਕਦੇ ਹੋ ਜਾਂ ਤੁਹਾਡੇ ਕੋਲ ਇੰਨੀ ਤਾਕਤ ਹੈਗੀ ਹੈ ਕਿ ਲੋਕਾਂ ਲਈ ਚੰਗਾ ਕੰਮ ਕਰ ਸਕਦੇ ਹੋ। ਸੋ ਇਹ ਜਿਹਾ ਪਲੇਟਫਾਰਮ ਪਰਮਾਤਮਾ ਜ਼ਰੂਰ ਦੇਗਾ ਐਂਡ ਜਿਸ ਦਿਨ ਉਹ ਪਲੇਟਫਾਰਮ ਮਿਲ ਜੇਗਾ ਤਾਂ ਨੈਚੁਰਲੀ ਅਸੀਂ ਪਬਲਿਕ ਨੂੰ ਦੱਸ ਦਾਂਗੇ ਵੀ ਅਸੀਂ ਕਿੱਥੇ ਸਟੈਂਡ ਕਰਦੇ ਹਾਂ।
ਜਿਸ ਤਰ੍ਹਾਂ ਮੀਡੀਆ ਦੇ ਵਿੱਚ ਜਾਂ ਫਿਰ ਸਿਆਸੀ ਗਲਿਆਰਿਆਂ ਦੇ ਵਿੱਚ ਇਹ ਚਰਚਾਵਾਂ ਨੇ ਕਿ ਸਿੱਧੂ ਸਾਹਿਬ ਔਰ ਤੁਹਾਨੂੰ ਜੋ ਵੀ ਹੈ ਫੈਸਲਾ ਲੈਣ ਦੇ ਵਿੱਚ ਕਾਫੀ ਦੇਰੀ ਹੋ ਰਹੀ ਹੈ, ਜਦੋਂ ਵੀ ਤੁਹਾਡੇ ਵੱਲੋਂ ਫੈਸਲਾ ਲਿਆ ਜਾਂਦਾ, ਤੁਸੀਂ ਸਮਝਦੇ ਹੋ ਕਿ ਨਵਜੋਤ ਸਿੰਘ ਸਿੱਧੂ ਭਾਵੇਂ ਘੱਟ ਸਮਾਂ ਹੋਊਗਾ ਉਹਨਾਂ ਕੋਲ, ਪਰ ਉਹ ਉਸ ਨੂੰ ਕਵਰ ਕਰ ਲੈਣਗੇ ਔਰ ਜਿਸ ਵੀ ਪਾਰਟੀ ਦੇ ਨਾਲ ਜਾਣਗੇ ਉਹੀ ਪਾਰਟੀ ਪੰਜਾਬ ਦੇ ਵਿੱਚ ਆਪਣੀ ਸਰਕਾਰ ਬਣਾਏਗੀ?
ਅੱਜ ਦੀ ਡੇਟ ਦੇ ਵਿੱਚ ਲੋਕ ਸਡਨਲੀ ਉੱਤੋਂ ਆਏ ਬੰਦਿਆਂ ਨੂੰ ਟਰਸਟ ਨਹੀਂ ਕਰਦੇ। 12 ਸਾਲ ਦਾ ਪੋਲੀਟੀਕਲ ਕੈਰੀਅਰ ਹੈ, ਉਹੀ ਇਮੇਜ ਹੈ ਜਿਹਦੇ ਕਾਰਨ ਲੋਕ ਪਿਆਰ ਕਰਦੇ ਹੈ। ਇੱਕ ਰਿਕਸ਼ੇ ਵਾਲਾ, ਰੇਹੜੀ ਵਾਲਾ ਜੇ ਖੜ੍ਹ ਕੇ ਨਵਜੋਤ ਸਿੱਧੂ ਦਾ ਨਾਮ ਲੈਂਦਾ ਤਾਂ ਕਿਤੇ ਨਾ ਕਿਤੇ ਉਹਨਾਂ ਉਹਦਾ ਦੇਖਿਆ ਹੋਇਆ ਕਿ ਉਹਦਾ ਵਰਤਾਵ ਕਹੇ ਜਿਹਾ ਹੈ, ਉਹਦੀ ਲਾਈਫ ਕਹੀ ਜਿਹੀ ਰਹੀ ਹੈ। ਸੋ ਸਾਡੀ ਇਮਾਨਦਾਰੀ ਕਰਕੇ, ਸਾਡੀ ਅਪਰੋਚੇਬਿਲਿਟੀ ਹੋਣ ਕਰਕੇ ਕਿ ਸਾਡੇ ਨਾਲ ਕੋਈ ਵੀ ਆ ਕੇ ਗੱਲ ਕਰ ਸਕਦਾ, ਇਸ ਲਈ ਦੁਨੀਆ ਪਿਆਰ ਕਰਦੀ ਹੈ। ਤਾਂ ਆਫ ਕੋਰਸ ਉਹੀ ਦੁਨੀਆ ਦਾ ਪਿਆਰ ਹੈ ਜਿਹੜਾ ਇਸ ਗੱਲ ਨੂੰ ਸੁਜੈਸਟ ਕਰਦਾ ਕਿ ਅਸੀਂ ਜਿੱਧਰ ਖੜੇ ਹੋਵਾਂਗੇ ਉੱਧਰ ਥੋੜ੍ਹਾ ਜਿਹਾ ਪਲੜਾ ਭਾਰੀ ਹੋ ਜਾਏਗਾ।
ਗੁਰੂ ਨਗਰੀ ਨੇ ਸਿੱਧੂ ਸਾਹਿਬ ਨੂੰ ਬਹੁਤ ਪਿਆਰ ਦਿੱਤਾ, ਬਹੁਤ ਮਾਣ ਵੀ ਦਿੱਤਾ। ਉਹ ਅੰਮ੍ਰਿਤਸਰ ਤੋਂ ਹੁਣ ਕਾਫੀ ਸਮੇਂ ਤੋਂ ਦੂਰ ਨੇ, ਕੀ ਉਹ ਉਸੇ ਦਿਨ ਦਾ ਇੰਤਜ਼ਾਰ ਕਰ ਰਹੇ ਕਿ ਜਦੋਂ ਕੋਈ ਅਹਿਮ ਫੈਸਲਾ ਆਏਗਾ ਉਸੇ ਦਿਨ ਹੀ ਅੰਮ੍ਰਿਤਸਰ ਆਉਣਗੇ?
ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ ਹੈ ਕਿ ਪਹਿਲਾਂ ਉਹਨਾਂ ਦੇ ਜਿਹੜੇ ਰੁਝੇਵੇਂ ਵੀ ਹੈ ਉਹ ਵੀ, ਕਿਉਂਕਿ ਉਹ ਹੁਣ ਪੋਲੀਟੀਕਲ ਕੈਰੀਅਰ 'ਚ ਸੀਗੇ ਹੀ ਨਹੀਂ। ਸੋ 2014 ਤੋਂ ਬਾਅਦ ਤਾਂ ਵੈਸੇ ਵੀ ਉਹ ਨਹੀਂ ਆਏ, ਘਰ ਬਣ ਰਿਹਾ ਸੀ, ਆਪਣੇ ਕੰਮ ਕਰ ਰਹੇ ਸੀਗੇ। ਸੋ ਇਹੋ ਜਿਹੀ ਕੋਈ ਗੱਲ ਨਹੀਂ ਹੈ, ਬਟ ਕਿਉਂਕਿ ਬੰਦਾ ਬਿਨਾਂ ਪਲੇਟਫਾਰਮ ਤੋਂ ਬੈਠ ਕੇ ਜਾਂ ਤਾਂ NGO ਚਲਾ ਰਿਹਾ ਹੋਵੇ ਜਾਂ ਕੋਈ ਕੰਮ ਕਰ ਰਿਹਾ ਹੋਵੇ, ਆਪਣੇ ਲੈਵਲ ਤੇ ਉਹ ਸੋਸ਼ਲ ਕਾਜ਼ਸ ਕਰਦੇ ਰਹਿੰਦੇ ਹੈ। ਸੋ ਬਿਨਾਂ ਪੋਲੀਟੀਕਲ ਬੈਕਗਰਾਉਂਡ ਦੇ ਆ ਕੇ ਲੋਕਾਂ ਦੇ ਵਿੱਚ ਵਿਚਰਨਾ, ਉਹਦਾ ਕੋਈ ਮਤਲਬ ਨਹੀਂ ਹੁੰਦਾ।
ਜੋ ਖਬਰਾਂ ਆ ਰਹੀਆਂ ਨੇ ਕਿ ਤੁਹਾਡੇ ਵੱਲੋਂ ਆਮ ਆਦਮੀ ਪਾਰਟੀ ਜਾਂ ਫਿਰ ਕਾਂਗਰਸ ਦੇ ਨਾਲ ਸੌਦੇਬਾਜ਼ੀ ਕੀਤੀ ਜਾ ਰਹੀ ਹੈ, ਜੋ ਜੋ ਡਿਮਾਂਡ ਰੱਖੀ ਜਾ ਰਹੀ ਉਹ ਨਹੀਂ ਪੂਰੀ ਹੋ ਰਹੀ, ਇਸ ਲਈ ਦੇਰੀ ਹੋ ਰਹੀ ਹੈ।
ਦੇਖੋ, ਸੌਦਾ ਤਾਂ ਉਹ ਕਰਦੇ ਆ ਜਿਨ੍ਹਾਂ ਨੂੰ ਆਪਣੀ ਕਾਬਲੀਅਤ ਤੇ ਸ਼ੱਕ ਹੋਵੇ। ਜੇ ਕੋਈ ਲੋਕ ਤੁਹਾਨੂੰ ਅਪਰੋਚ ਕਰ ਰਹੇ ਆ ਤਾਂ ਇਸ ਲਈ ਅਪਰੋਚ ਕਰ ਰਹੇ ਆ ਕਿ ਉਹਨਾਂ ਨੂੰ ਲੱਗਦਾ ਕਿ ਤੁਹਾਡੇ ਆਉਣ ਨਾਲ ਕੋਈ ਫਰਕ ਪਏਗਾ, ਕਿਉਂਕਿ ਤੁਸੀਂ ਇਮਾਨਦਾਰ ਹੋ ਤੇ ਚੰਗੀ ਛਵੀ ਰੱਖਦੇ ਹੋ। ਸੋ ਸੌਦੇਬਾਜ਼ੀ ਵਾਲੀ ਤਾਂ ਇਸ 'ਚ ਕੋਈ ਗੱਲ ਹੀ ਨਹੀਂ ਹੁੰਦੀ, ਨਾ ਇਹ ਪਰਿਵਾਰ ਕਦੇ ਕਿਸੇ ਕੋਲ ਗਿਆ ਹੈ ਕੋਈ ਸੌਦੇਬਾਜ਼ੀ ਕਰਨ ਵਾਲਾ। ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਸੀ ਵੀ ਅਮਰਿੰਦਰ ਸਿੰਘ ਨੂੰ ਪੁੱਛ ਲਓ, ਲੋਕਲ ਬੰਦਿਆਂ ਨੂੰ ਪੁੱਛ ਲਓ ਵੀ ਮੈਂ ਮੈਡਮ ਸਿੱਧੂ ਕਦੇ ਇੱਥੋਂ ਨਿਕਲ ਕੇ ਕਿਸੇ ਨਾਲ ਗੱਲ ਵੀ ਕੀਤੀ ਹੈ ਇਸ ਬਾਰੇ। ਸੋ ਅਸੀਂ ਪੋਲਿਟਿਕਸ 'ਚ ਸੌਦੇਬਾਜ਼ੀਆਂ ਕਰਕੇ ਨਹੀਂ ਆ, ਪਰ ਇੱਕ ਪਲੇਟਫਾਰਮ ਜ਼ਰੂਰ ਚਾਹੀਦਾ ਹੁੰਦਾ ਹੈ ਜਿਸ ਪਲੇਟਫਾਰਮ ਤੇ ਬੈਠ ਕੇ ਤੁਸੀਂ ਲੋਕਾਂ ਦਾ ਭਲਾ ਕਰ ਸਕੋ। ਸੋ ਜਦੋਂ ਤੱਕ ਉਹ ਪਲੇਟਫਾਰਮ ਨਹੀਂ ਮਿਲਦਾ ਤੇ ਤੁਹਾਨੂੰ ਇਕੱਲਾ ਪੋਲਿਟਿਕਸ 'ਚ ਹੋਣਾ, ਇੱਕ ਲੀਡਰ ਬਣਨਾ, MLA ਜਿੱਤ ਜਾਣਾ, ਉਹ ਕੰਸਰਨ, ਉਹ ਮੈਟਰ ਨਹੀਂ ਹੈ। ਜੇ ਫਿਰ ਤੁਸੀਂ ਸਟਰਗਲ ਕਰਨੀ ਪਏ ਤੁਹਾਨੂੰ ਕਿ ਲੋਕਾਂ ਦਾ ਭਲਾ ਹੀ ਨਾ ਕਰ ਸਕੋ। ਸੋ ਇੱਕ ਪਲੇਟਫਾਰਮ ਇਹ ਜ਼ਰੂਰ ਚਾਹੀਦਾ ਕਿ ਤੁਹਾਡੀ ਆਪਣੀ ਆਵਾਜ਼ ਹੋਵੇ ਜਿੱਥੇ ਤੁਸੀਂ ਆਪਣੇ ਜ਼ੋਨ 'ਚ ਆਪਣੇ ਲੈਵਲ ਦਾ ਕੰਮ ਜ਼ਰੂਰ ਲੋਕਾਂ ਲਈ ਕਰ ਸਕੋ, ਕਿਉਂਕਿ ਸਾਡਾ ਮਕਸਦ ਹੀ ਪੋਲਿਟਿਕਸ 'ਚ ਲੋਕਾਂ ਦੀ ਸੇਵਾ ਕਰਨਾ ਹੈ, ਹੋਰ ਕੋਈ ਨਹੀਂ ਹੈ। ਆਪਣਾ ਪਰਸਨਲ ਤਾਂ 12 ਸਾਲ ਅਸੀਂ ਪਰਸਨਲ ਕੋਈ ਕੰਮ ਸਾਡਾ ਪੰਜਾਬ ਸਰਕਾਰ ਨਾਲ ਰਿਲੇਟਡ ਨਹੀਂ ਹੈ। ਪੰਜਾਬ ਦੇ ਵਿੱਚ ਕੋਈ ਸਾਡੀ ਇੰਡਸਟਰੀ ਨਹੀਂ ਲੱਗੀ ਹੋਈ, ਕੋਈ ਸਾਡਾ ਬਿਜ਼ਨਸ ਨਹੀਂ ਚੱਲ ਰਿਹਾ ਪੂਰੇ ਪੰਜਾਬ ਦੇ ਵਿੱਚ। ਸੋ ਸਾਡਾ ਕੰਸਰਨ ਲੋਕਾਂ ਦਾ ਭਲਾ ਹੈ। ਉਦੋਂ ਹੀ ਆਵਾਂਗੇ ਜਦੋਂ ਇੱਕ ਪਲੇਟਫਾਰਮ ਮਿਲੇਗਾ ਜਿੱਥੇ ਸੱਚਮੁੱਚ ਲੋਕਾਂ ਦੀ ਸੇਵਾ ਕਰ ਸਕੀਏ।
ਧੰਨਵਾਦ। ਇਹ ਹਨ ਡਾਕਟਰ Navjot Kaur Sidhu. ਇਹਨਾਂ ਨੇ ਇੱਕ ਵਾਰ ਫਿਰ ਪੰਜਾਬ ਸਰਕਾਰ ਤੇ ਜਿੱਥੇ ਹਮਲਾ ਬੋਲਿਆ, ਉਸ ਦੇ ਨਾਲ ਹੀ ਕੈਬਨਿਟ ਮੰਤਰੀ ਅਨਿਲ ਜੋਸ਼ੀ ਨੂੰ ਉਹਨਾਂ ਨੇ ਵਿਸ਼ਵਾਸਘਾਤੀ ਦੱਸਿਆ। ਪਰ ਜੋ ਜਵਾਬ ਪੂਰੀ ਪੰਜਾਬ ਦੀ ਜਨਤਾ ਸਿੱਧੂ ਜੋੜੇ ਤੋਂ ਚਾਹੁੰਦੀ ਹੈ, ਉਸ ਦਾ ਜਵਾਬ ਸ਼ਾਇਦ ਮੈਡਮ ਨੇ ਅੱਜ ਵੀ ਨਹੀਂ ਦਿੱਤਾ। ਰਾਜੀਵ ਸ਼ਰਮਾ, ABP news, Amritsar.